ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਭਰਤੀ ਦੀ ਇਨਫੋਰਮੇਸ਼ਨ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਨਾਲ। ਤਾਂ ਅੱਜ ਦੀ ਜਿਹੜੀ ਭਰਤੀ ਹੈ ਜੀ, ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ Campus Manager ਦੀ ਭਰਤੀ ਹੈ ਜੀ। ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿੰਨੀ ਉਮਰ ਹੱਦ ਹੋਏਗੀ, ਸਾਰਾ ਦੇਖਾਂਗੇ ਜੀ, ਸਾਡੇ ਨਾਲ ਜੁੜੇ ਰਹੋ। ਹਾਂਜੀ, ਇਹ ਭਰਤੀ ਜਿਹੜੀ ਹੈ ਜੀ ਪੰਜਾਬ ਦੇ ਰਿਟਾਇਰਡ EMPLOYEES ਦੇ ਲਈ, ਚਾਹੇ ਉਹ ਸੈਂਟਰ ਗਵਰਨਮੈਂਟ ਦੇ ਨੇ, ਚਾਹੇ ਸਟੇਟ ਦੇ ਨੇ ਜਾਂ ਫਿਰ ਲੋਕਲ ਅਥਾਰਟੀ ਤੋਂ ਰਿਟਾਇਰ ਨੇ ਜੀ, ਜਿਨ੍ਹਾਂ ਦੀ ਉਮਰ 63 ਸਾਲ ਤੋਂ ਘੱਟ ਹੈ ਜੀ, ਉਹ ਅਪਲਾਈ ਕਰ ਸਕਦੇ ਨੇ। ਘੱਟੋ ਘੱਟ ਗ੍ਰੈਜੂਏਸ਼ਨ ਹੋਣੀ ਜਿਹੜੀ ਹੈ ਜ਼ਰੂਰੀ ਹੈ। ਗ੍ਰੈਜੂਏਸ਼ਨ ਦੇ ਨਾਲ ਨਾਲ ਤੁਸੀਂ 10ਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਜਿਹੜੀ ਹੈ ਜ਼ਰੂਰੀ ਹੈ ਜੀ। ਤਾਂ ਕੁੱਲ ਪੋਸਟਾਂ ਰਹਿਣਗੀਆਂ ਜੀ 353 ਤੇ ਇਹਨਾਂ ਪੋਸਟਾਂ ਦੇ ਲਈ ਸੈਲਰੀ ਦੀ ਗੱਲ ਕਰ ਲਈਏ ਤਾਂ ਉੱਕਾ ਪੁੱਕਾ ਜਿਹੜੀ ਸੈਲਰੀ ਹੈ ਜੀ 16,175 ਰੁਪਏ ਰਹੇਗੀ ਤੇ ਸਾਰਾ ਕੁਝ ਕੱਟਣ ਤੋਂ ਬਾਅਦ 14,238 ਰੁਪਏ ਤੁਹਾਨੂੰ ਮਿਲਣਗੇ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜੀ ਕਿਵੇਂ ਅਪਲਾਈ ਕਰਨਾ ਹੈ ਜੀ। ਤਾਂ ਅਪਲਾਈ ਕਰਨ ਦੇ ਲਈ ਤੁਹਾਨੂੰ ਦਿੱਤੀ ਹੋਈ ਸਾਈਟ pesco.punjab.gov.in ਦੇ ਉੱਪਰ ਜਾ ਕੇ, ਉਹਦੀ Recruitment ਦੇ ਵਿੱਚ ਜਾ ਕੇ ਤੁਸੀਂ ਜਿਹੜਾ ਹੈ ਆਪਣਾ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੇ ਲਈ ਨੀਚੇ ਇੱਕ ਫਾਰਮੈਟ ਦਿੱਤਾ ਗਿਆ ਹੈ, ਉਸ ਫਾਰਮੈਟ ਨੂੰ ਭਰ ਕੇ ਤੁਸੀਂ ਅਪਲਾਈ ਕਰਨਾ ਹੈ ਜੀ। ਨਾ ਕੀ ਕੀ ਜ਼ਰੂਰੀ ਰਹੇਗਾ ਜਾਣਨ ਵਾਸਤੇ, ਤਾਂ ਉਹਦੇ ਵਿੱਚ ਕੀ ਹੈ ਕਿ ਇਹਨਾਂ ਨੂੰ ਜਿਹੜੀ ਸੈਲਰੀ ਹੈ ਉੱਕਾ ਪੁੱਕਾ ਮਿਲੇਗੀ, ਠੇਕੇ ਦੇ ਆਧਾਰ ਤੇ ਇਹ ਭਰਤੀ ਹੋਏਗੀ ਜੀ, ਆਊਟਸੋਰਸ ਦੁਆਰਾ ਭਰਤੀ ਕੀਤੀ ਜਾਏਗੀ। ਉਮਰ ਦੀ ਆਪਾਂ ਗੱਲ ਕਰ ਲਈ ਜੀ, 63 ਸਾਲ ਵੱਧ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ ਜੀ। ਤੇ ਦੂਸਰਾ ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਕੋਈ ਵੀ ਜਿਹੜੀ ਕਮਾਈ ਛੁੱਟੀ ਕਹਿ ਲਓ ਕਿ ਜਾਂ ਫਿਰ ਅਚਨਚੇਤ ਛੁੱਟੀ ਹੈ, ਉਹ ਨਹੀਂ ਮਿਲੇਗੀ। ਇਹਦੇ ਵਿੱਚ ਜਿਹੜੀ ਹੈ ਤੁਹਾਨੂੰ ਸਿਰਫ ਸਰਕਾਰੀ ਛੁੱਟੀਆਂ ਤੇ ਹੋਰ ਛੁੱਟੀਆਂ ਨੇ ਜਿਹੜੀਆਂ ਉਹ ਸ਼ਾਮਿਲ ਹੋਣਗੀਆਂ ਜੀ। ਹੁਣ ਆਪਾਂ ਇਹਦੇ ਵਿੱਚ ਗੱਲ ਕਰ ਲੈਂਦੇ ਹਾਂ ਕਿ ਨੀਚੇ ਕਦੋਂ ਤੋਂ ਕਦੋਂ ਤੱਕ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਤਾਂ ਆਪਾਂ ਇਸ ਨੂੰ ਜੀ 15 ਅਗਸਤ ਤੋਂ ਲੈ ਕੇ 25 ਅਗਸਤ ਸ਼ਾਮ 6 ਵਜੇ ਤੱਕ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ ਜੀ। ਅਪਲਾਈ ਕਰਨ ਦੇ ਲਈ ਮੈਂ ਤੁਹਾਨੂੰ ਦੱਸ ਦਿੱਤਾ ਜੀ, ਇੱਕ ਵਾਰ ਫਿਰ ਰਿਪੀਟ ਕਰ ਦਿੰਦਾ ਜੀ। ਪੰਜਾਬ ਸਰਕਾਰ ਦੀ ਸਾਈਟ ਹੈ ਜੀ, pesco.punjab.gov.in ਦੇ ਉੱਪਰ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਪਰਫਾਰਮਾ ਨਾਲ ਨੱਥੀ ਹੈ ਜੀ, ਇਸ ਪਰਫਾਰਮੇ ਨੂੰ ਭਰ ਕੇ ਅਪਲੋਡ ਕਰਨਾ ਹੈ ਜੀ। ਸਕੂਲਾਂ ਦੀ ਲਿਸਟ ਨਾਲ ਨੱਥੀ ਕਰ ਦਿੱਤੀ ਗਈ ਹੈ। ਇਹਦੇ ਵਿੱਚੋਂ ਤੁਸੀਂ ਆਪਣੇ ਮਨਪਸੰਦੀਦਾ ਸਕੂਲ ਜਾਂ ਆਪਣੇ ਨੇੜੇ ਦਾ ਸਕੂਲ ਦੇਖ ਕੇ ਉਹਦੇ ਵਿੱਚ ਅਪਲਾਈ ਕਰ ਸਕਦੇ। ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ Aastha Ek Umeed ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।